ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਉਹਨੂੰ ਦੁਨੀਆ ਚੋਂ ਆਊਟ ਨਹੀਂ। ਆ ਮੁੰਡਾ ਵੀ ਸਵੇਰ ਦਾ ਕਹਿੰਦੇ ਟੌਪ ਟੌਪ ਦੀਆਂ ਰੇਡਾਂ ਪਾ ਰਿਹਾ ਮੇਰੇ ਮਿੱਤਰੋ। ਉਧਰ ਕਾਲਾ ਨਾਗਰਾ ਹੈ, ਭਰਾ ਸਾਡਾ, ਵੱਡਾ ਭਾਈ ਆ ਸਾਡਾ ਕਾਲਾ ਸਰਪੰਚ ਨਾਗਰਾ। ਔਰ ਕਹਿੰਦੇ ਸੋਢੀ ਨੂੰ ਕਹਿੰਦੇ ਮਨਾਂ ਮੂੰਹੀ ਪਿਆਰ ਕਰਦਾ, ਆਪਣਾ ਛੋਟਾ ਭਰਾ ਮੰਨਦਾ ਕਹਿੰਦੇ ਸੋਢੀ ਨੂੰ। ਬਾਈਆਂ ਵੱਲੋਂ ਬਹੁਤ ਵੱਡਾ ਮਾਣ ਪੰਜਾਬੀ ਮਾਂ ਬੋਲੀ ਤੋਂ ਪੁੱਜਦਾ ਹੋਇਆ।
ਆਓ ਸਾਹਮਣੇ ਸਰਦਾਰ ਕਬੱਡੀ ਪਾ ਰਿਹਾ ਹੈ, ਸਰਦਾਰ ਕਬੱਡੀ ਪਾ ਰਿਹਾ।
ਆਓ ਫੱਕਰ ਝੰਡੇ ਵਾਲਾ ਹਰਦੇਵ ਖੜਾ ਇੱਕ ਕੰਨੀ ਦੇ ਉੱਪਰ।
ਲੈ ਵੀ ਦਾਤੇ ਵਾਸਤੇ ਹੈ, ਜਿੱਤਾਂ ਹਾਰਾਂ ਵਾਲੀਆਂ ਪੈਂਦੀਆਂ, ਪਰ ਬਹਾਦਰ ਕਹਿੰਦਾ ਨਾ ਛੇੜੀ ਨਾ ਛੇੜੀ ਅੜੀਏ ਖੁੰਡ ਪੁਰਾਣੇ ਐ। ਹੱਕ ਮਾਲੀਏ ਜੱਗੂ ਦਾ ਯਾਰ ਤੇ ਬਲਾਸਟਰ ਜੋੜੀ ਵਾਲੇ ਬੀਤ ਦਾ ਯਾਰ। ਆਓ ਸਾਹਮਣੇ ਬੱਲੇ ਬੱਲੇ ਕਰਾ ਗਿਆ। ਵਾਹ ਓਏ ਬਹਾਦਰਾ, ਅੜੀ ਗੱਡੇ ਕੱਢੀ ਤੁਰਿਆ ਆਉਂਦਾ ਸਵਾਦ ਇੱਥੇ।
ਓਏ ਘਰ ਭੁੱਲ ਗਈ ਮੋੜ ਤੇ ਆ ਕੇ ਲੰਮੀ ਸੀਟੀ ਮਾਰ ਮਿੱਤਰਾ।
ਲੰਬੀ ਸੀਟੀ ਮਾਰ ਮਿੱਤਰਾ।
ਓ ਕੋਲਾ ਵਾਲਿਓ ਆਇਆ ਨੀ ਯਾਰੋ।
ਪਤਾ ਕੀ ਆ, ਇੱਕ ਤੁਹਾਨੂੰ ਗੱਲ ਦੱਸਦਾ, ਜਿੱਤ ਹਾਰ ਵਾਲੀ ਰੇਡ ਪਈ ਹੈ, ਜਿੱਤ ਹਾਰ ਵਾਲੀ। ਪਹਿਲਾਂ ਤਾਂ ਜਾਫੀ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ ਯਾਰ, ਬਹਾਦਰ ਫੱਕਰ ਝੰਡੇ ਵਾਲਾ।